ਗੇਰੀ ਉਹ ਜਨਮੇ ਈਦੀ ਤਾਰਾ ਲਗਣੀ ਆ ਬੇਦਵੀ ਕੀਤੀ ਤੁਸੀਂ ਸਿੰਘ ਨਾਂ ਦੀ ਬੇਦਵੀ ਕੀਤੀ ਠੀਕ ਹੈ ਜੀ ਚੇਂਜ ਨਹੀਂ ਹੋਣਾ 6 ਮਹੀਨੇ ਹੋ ਗਏ ਹੁੰਦਾ ਚੇਂਜ ਨਹੀਂ ਕੀਤਾ ਤੁਸੀਂ ਹੁਣ ਚੇਂਜ ਕਰੋਗੇ ਨਹੀਂ ਤਿੰਨ ਮਹੀਨੇ ਤੋਂ ਦੁਕਾਨ ਯਾਰ ਤਿੰਨ ਮਹੀਨੇ ਥੋੜੇ ਹੁੰਦੇ ਆ ਨਹੀਂ ਗਲਤ ਤੁਹਾਨੂੰ ਕਿਸੇ ਨੇ ਆ ਕੇ ਨਹੀਂ ਰੋਕਿਆ ਤੇ ਤੁਹਾਨੂੰ ਖੁਦ ਨੂੰ ਨਹੀਂ ਸ਼ਰਮਣੀ ਆਏ ਤੁਸੀਂ ਉਹ ਗੱਲ ਕਰੋ ਜਿਹਦਾ ਤੁਸੀਂ ਕਿਹਾ ਕਿ ਜਿੰਨੇ ਸਾਨੂੰ ਸਲਾਹ ਦਿੱਤੀ ਆਹਾਂ ਸਿੰਘ ਕੇਦਰ ਪਹਿਲਾਂ ਉਹ ਨਾਲ ਗੱਲ ਕਰੀਏ ਓਏ ਤੇ ਇਹ ਬੰਦਾ ਸਰਦਾਰ ਬੱਧਾ ਹੋ ਕੇ ਕਹਿੰਦਾ ਜੀ ਇਹ ਬਰਗਰ ਸਿੰਘ ਵੀ ਨਾ ਰੱਖਿਆ ਸੀ ਬਸ ਉਹ ਜੇਰੀ ਬੰਸ ਨੇ ਇੱਕ ਮੋਟੇ ਘਰ ਦੇ ਕੋਲ ਆਇਆ ਉਹ ਇੱਥੇ ਬੱਧਾ ਹੋ ਗਿਆ ਬਰਗਰ ਇਹ ਕਹਿੰਨੇ ਇੱਕ ਵੀ ਗੱਲ ਕਰਦਾ ਇਹ ਇੱਕ ਇਹ ਕੋਈ ਗੁਰਦੀਕਰ ਹਲਸਾ ਵਾ ਇੱਕ ਜੀ ਕਹਿੰਦਾ ਕੌਣ ਸਾਹ ਹੋਦੇ ਜੀ ਪਾਈ ਸਾਹ ਉਹ ਆਪਣਾ ਬਰਗਰ ਸਿੰਘ ਨਾ ਨਹੀਂ ਸਭ ਤੁਹਾਡੀ ਨਹੀਂ ਅਬ ਵੀ ਜਦੋਂ ਇਹ ਮਾਰਦਾ ਸੁਣਦਾ ਪੁਰਾਣੀ ਪਾਈਂ ਮੇਰਾ ਆਪਣਾ ਇਹ ਅਸੇ ਤੁਹਾਡਾ ਆਪਣਾ ਇਹ ਵੀ ਇਹ ਮੇਰਾ ਆਪਣਾ ਇਹ ਤੁਹਾਡਾ ਆਪਣਾ ਤੁਸੀਂ ਸਰਦਾਰ ਸਿੰਘ ਹੋ ਕਿਸਾ ਤਰਿਓ ਤੇ ਮਹਾਰਾਜੀ ਆਪ ਜੀ ਨੇ ਕਿੱਥੋਂ ਇਹ ਚੀਜ਼ਾਂ ਦੀ ਗਿਆਨ ਲਿਆ ਕਿ ਆਪਾਂ ਸਿੰਘ ਪਰੌਂਠਾ ਦਾ ਨਾਂ ਵੀ ਸਿੰਘ ਰੱਖ ਸਕਦੇ ਆ ਤੇ 버ਗਰ ਦਾ ਨਾਂ ਵੀ ਸਿੰਘ ਰੱਖ ਸਕਦੇ ਆ ਜਿੰਨੇ ਵੀ ਪ੍ਰਾਣੀ ਹੋਵੇ ਇਹ ਤੇ ਮਨਮੂਰਤਾ ਨਾਲ ਸਾਨੂੰ ਪਤਾ ਅੱਜ ਲੱਗਾ ਸੀ ਦੇਖਿਆ ਤੇ ਸਾਨੂੰ ਤੇ ਪਤਾ ਅੱਜ ਲੱਗਾ ਹੁਣ ਮੰਨ ਲਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਸਿੰਘਾਂ ਨੂੰ ਸਹਾਰਾ ਦੇ ਕੇ ਫਿਰ ਨਾਂ ਸਿੰਘ ਦਾ ਦਿੱਤਾ ਆ ਤੇ ਤੁਸੀਂ ਪਰਮਹੰਦੇ ਦਾ ਨਾਂ ਵੀ ਸਿੰਘ ਲਾਤਾ ਬਰਗਰ ਦਾ ਨਾਂ ਵੀ ਸਿੰਘ ਲਾਤਾ ਇਹ ਕਿੱਥੋਂ ਦੀ ਵਿੜਾਈ ਆ ਫਹਮਜੋ ਹਾਂ ਭਾਈ ਇਹਦੇ ਤੇ ਇੱਕ ਚੀਜ਼ ਵੀ ਆਪਾਂ ਪੰਜਾਬੀ ਨੂੰ ਜਰੂਰ ਪੰਜਾਬੀਆਂ ਦੀ ਮਸ਼ਹੂਰ ਪੰਜਾਬੀ ਜਿਹੜਾ ਖੋਣਾ ਸਿੰਘ ਤੁਸੀਂ ਗੁਰਸੇਖ ਪਰਿਵਾਰ ਚੋਂ ਬਲੋਂਗ ਕਰਦੇ ਹੋ ਤੁਸੀਂ ਕੋਰ ਸਿੱਖ ਪਰਵਾਜ਼ ਬਿਲੋਂਗ ਕਰਦੇ ਹੋ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ ਇਹ ਦੱਸੋ ਮੈਨੂੰ ਕਿਉਂ ਮੇਰੀ ਗੱਲ ਸੁਣੋ ਇਹ ਪੰਜਾਬ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਨੀਅਰ ਬਿਲਕੁਲ ਹੁਣ ਜਿਹੜੇ ਲੋਕ ਪੰਜਾਬੀ ਆ ਉਹਨਾਂ ਨੂੰ ਇਹ ਹੀ ਮੂਰਖੀਆਂ ਸਾਡੇ ਨਿਹੰਗ ਸਿੰਘਾਂ ਦੀ ਸ਼ੌਪਣੀਆਂ ਨਹੀਂ ਆਗੀਆਂ ਸਾਡੇ ਪੰਜਾਬੀ ਸਰਦਾਰਾਂ ਦੀ ਸ਼ੌਪਣੀਆਂ ਨਹੀਂ ਆਗੀਆਂ ਉਹਨਾਂ ਦੇਖ ਸਕਣ ਇਹ ਚੀਜ਼ਾਂ ਬਾਹਰ ਦਾ ਬੰਦਾ ਆ ਕੇ ਥਰਡ ਪਾਰਟੀ ਆ ਕੇ ਪੰਜਾਬ ਚ ਐਂਟਰ ਕਰਕੇ ਤੇ ਆਪਣੇ ਜਿਹੜਾ ਮੈਨੂ ਉਹਦਾ ਨਾਂ ਰੱਖੇ ਬਰਗਰ ਸਿੰਘ ਜਾਂ ਪਰੌਂਠਾ ਸਿੰਘ ਦੀ ਕਿੱਡੀ ਕੀ ਕਰਤੂਤ ਹੈ ਯਾਰ ਦੱਸੋ ਮੈਨੂੰ ਕਿੱਥੋਂ ਦੇ ਹੋ ਤੁਸੀਂ ਕਿੱਥ ਮੈਂ ਦੱਸਣਾ ਕਿਥੋਂ ਸੰਥਿਆ ਲੈਦੀਆਂ ਇਹ ਚੀਜ਼ਾਂ ਦੀ ਕਿਹਨੇ ਤੁਹਾਨੂੰ ਗਿਆਨ ਦਿੱਤਾ ਕਿ ਪਰੌਂਠੇ ਦਾ ਨਾਂ ਵੀ ਸਿੰਘ ਰੱਖ ਸਕਦੇ ਤੇ ਬਰਕਤ ਦਾ ਨਾਂ ਵੀ ਸਿੰਘ ਰੱਖ ਸਕਦੇ ਮਤਲਬ ਜਿਹੜਾ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਜਿਹੜੀਆਂ ਸਿੰਘਾਂ ਨੂੰ ਪਾਵਨਾ ਦਿੱਤੀਆਂ ਆ ਹਾਂਜੀ ਹਾਂਜੀ ਵੈਜੀਟੇਰੀਨ ਆਪਣਾ ਕੰਮ ਭਾਜੀ ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਨ ਹੁਣ ਆਪ ਇੱਕ ਚੀਜ਼ ਦੱਸੋ ਮੈਨੂੰ ਸਿੰਘ ਦਾ ਜਿਹੜਾ ਮਤਲਬ ਆ ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜੀ ਮੇਰੀ ਬੇਨਤੀ ਸੁਣੋ ਫਾਰਸੀ ਦਾ ਲਬਜ ਆ ਸਿੰਘ ਸਿੰਘ ਦਾ ਨਾਮ ਸ਼ੇਰ ਆ ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ 버ਗਰ ਬਣ ਜਾਣਗੇ ਨਹੀਂ ਬਿਨਾ ਗੱਲ ਤੂੰ ਕੀ ਤੁਸੀਂ ਮੈਨੂੰ ਕਲੀਅਰਿਫਾਈ ਕਰੋਗੇ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ ਉੱਚੀ ਚ ਕਰ ਲਾ ਮੇਰਾ ਵੀ ਇਥੇ ਰੈਸਟੋਰੈਂਟ ਚ ਆ ਮੇਰਾ ਵੀ ਰੈਸਟੋਰੈਂਟ ਚ ਆ ਮੇਰਾ ਵੀ ਰੈਸਟੋਰੈਂਟ ਚ ਆ ਪ੍ਰੈਸ ਵਾਲੇ ਆਏ ਬੈਠੇ ਆ ਪ੍ਰੈਸ ਵਾਲੇ ਆਏ ਬੈਠੇ ਆ ਨਹੀਂ ਪਿਆਰ ਨਹੀਂ ਗੱਲ ਕਰਨ ਦੇ ਆ ਮੈਂ ਰੈਸਟੋਰੈਂਟ ਚ ਬੈਠਾ ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ ਇੱਥੇ ਆ ਜੋ ਮੈਂ ਕਹਿ ਰਿਹਾ ਇੱਥੇ ਆ ਜਾਓ ਆਰਾਮ ਨਾਲ ਗੱਲ ਕਰ ਲੈਨੇ ਪਹੁੰਚੋ ਜੀ ਕੋਈ ਚੱਕਰ ਨਹੀਂ ਮੈਨੂੰ ਕੋਈ ਨਾ ਕਹਾਜਿਆ ਭਾਈ ਸਾਹਿਬ 6 ਮਹੀਨੇ ਚ ਨਹੀਂ ਆਉਣਾ ਆਪਾਂ ਬੈਠੇ ਹੁਣ ਬੈਠੇ ਆ ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ ਇੱਕ ਪਾਸੇ ਆਪਾਂ ਹੈ ਫਰ ਹੋ ਰਹੇ ਦੂਜੇ ਪਾਸੇ ਤੇ ਉੱਚੀ ਆਵਾਜ਼ ਚ ਆਪਾਂ ਤੇ ਜਿਹੜਾ ਮੇਰਾ ਬੋਲਣ ਦਾ ਤਰੀਕਾ ਮੈਂ ਤੇ ਉਦਾਂ ਹੀ ਬੋਲਾਂਗਾ ਹਾਂ ਠੀਕ ਆ ਤੁਸੀਂ ਰਿਕਾਰਡਿੰਗ ਆ ਦੱਸ ਕਰੋ ਪਰ ਮੈਨੂੰ ਦੱਸੋ ਕਿ ਇਹ ਜੀ ਸਹੀ ਆ ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ ਤੁਸੀਂ ਦੱਸੋ ਕਿ ਬਹੁਤ ਸਿਹਤ ਮੇਰੀ 식ਦਾ ਬਸ ਤੇ ਵੈਜੀਟੇਰੀਅਨ ਆਪਣਾ ਪੂਰਾ ਖੂਰ ਹੈ ਭਾਜੀ ਭਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨੌਨ ਵੈਜੀਟੇਰੀਅਨ ਹੋ ਜੇ ਮੇਰੀ ਬੇਨਤੀ ਸੁਣੋ ਇੱਕ ਵਾਰੀ ਭਾਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨੌਨ ਵੈਜੀਟੇਰੀਅਨ ਹੋ ਜੇ ਪਰ ਨਾ ਕਿਉਂ ਰੱਖੀ ਆਪਾਂ ਦੇਖ ਮੇਰੀ ਗੱਲ ਸੁਣੋ ਯਾਰ ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ ਸਿੰਘ ਦਾ ਨਾਮ ਸ਼ੇਰ ਦਾ ਆ ਆਪਣੇ ਸਿੰਘਾਂ ਦਾ ਨਾਮ ਆ ਆਪਾਂ ਕਿਸੇ ਦੂਜੀ ਵਸਤੂ ਦਾ ਖਾਣ ਵਾਲੀ ਵਸਤੂ ਦਾ ਨਾਮ ਕਿੱਦਾਂ ਰੱਖ ਦਾਂਗੇ ਹਮਮ ਅੱਛੇ ਪਤਾ ਨਹੀਂ ਕਿੰਨੇ ਨੂੰ ਸੁਣਾ ਰਿਹਾ ਕੇ ਤੁਹਾਨੂੰ ਇਹਨੇ ਭਾਈ ਸਾਹਿਬ ਸਿੰਘਾਂ ਦੇ ਨਾਮ ਤੇ ਹੁੰਦੇ ਕੱਲਾ ਸਿੰਘ ਦੇ ਨਾਮ ਤੇ ਨਹੀਂ ਹੁੰਦਾ ਤੁਸੀਂ ਦੱਸੋ ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਵੇਖੋ ਜਵਾਬ ਦਿਓ ਮੈਨੂੰ ਮੈਨੂੰ ਜਵਾਬ ਦਿਓ ਜਤਿੰਦਰ ਸਿੰਘ ਅਕਾਲੀ ਨਾਂ ਮੇਰਾ ਜਤਿੰਦਰ ਸਿੰਘ ਅਕਾਲੀ ਬੁੱਢਾ ਦਾਦੂ ਦੋਦਿਆ ਆ ਅਕਾਲੀ ਫੁਲਾ ਸਿੰਘ ਸਾਡਾ ਸਾਡਾ ਕੁਆਟਰ ਆ ਜਦੋਂ ਮਰਜੀ ਆਓ ਦਰਬਾਰ ਸਾਹਿਬ ਪਾਰਕਿੰਗ ਦੇ ਲੱਗੇ ਠੀਕ ਆ ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ ਪਰੌਂਠਾ ਕਿਹਨੂੰ ਕਹਿੰਦੇ ਤੁਹਾਨੂੰ ਪਤਾ ਆ ਦੱਸੋ ਯਾਰ ਦੱਸੋ ਹਲੋ ਰੋਜ਼ ਰੋਜ਼ ਕੌਣ ਹੀ ਲਾਉਣਾ ਕਮੜ ਇਹ ਪਾਉ ਕਿਹੜੀ ਕੰਟਰੀ ਆ ਇਹ ਆਸਟ੍ਰੇਲੀਆ ਹੈ ਆ ਇੱਥੇ ਬੈਠਾ ਹੁੰਦਾ ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਆ ਨਹੀਂ ਸਰ ਜੀ ਉਹਨੂੰ ਲਾਉਂਦਾ ਹੀ ਮਤਲਬ ਰੈਸਟੋਰੈਂਟ ਤੇਰਾ ਆ ਤੇ ਤੂੰ ਉਹਦੀ ਬੇਚੀ ਐਵੇਂ ਕਰਾਈ ਜਾਂਦਾ ਨਜਾਇਜ਼ੀ ਤੇ ਤੇਰਾ ਨਾਮ ਆ ਤੇਰਾ ਰੈਸਟੋਰੈਂਟ ਹੈ ਤੂੰ ਕਾਹਤੋਂ ਗੱਲ ਕਰਾਉਂਦਾ ਕਿਸ ਨਾਲ ਮੇਰਾ ਨਹੀਂ ਹੈਗਾ ਸਰ ਜੀ ਉਹ ਓਨਰ ਨਹੀਂ ਰੁਕ ਜੋ ਇੱਕ ਮਿੰਟ ਹੋਲਡ ਕਰੋ ਬਾਹਰ ਇਥੇ ਮੈਂ ਓਨਰ ਨਹੀਂ ਹਾਂ ਇਹ ਨਹੀਂ ਠੀਕ ਆ ਰਿਹਾ ਤੇ ਇਹ ਲੋੜੀ ਇਹਦੇ ਕੋਲੇ ਬੰਦ ਹੈ ਸਾਡੇ ਕੋਲ ਪਸੀ ਨਹੀਂ ਹੈਗਾ ਆ ਉਪਰਾਂ ਦੇ ਵੀ ਲਾਉਣੇ ਆ ਸ਼ਾਮ ਤੋਂ ਪਹਿਲਾਂ ਪਹਿਲਾਂ 5 ਵਜੇ ਤੋਂ ਪਹਿਲਾਂ ਪਹਿਲਾਂ ਮਰਨ ਦੇ ਜਾ ਦੋ ਸਾਰੇ ਟੈਂਡਾਂ ਦੀ ਲੋੜ ਨਾ ਪਵੇ ਮਾਨਪਾਪਾਈ ਕੀ ਨਾਮ ਹੈ ਯਾ ਸਾ ਦਾਸ ਜਗਿੰਦਰ ਸਿੰਘ ਅਕਾਲੀ ਹਾਂ ਤੇ ਕੀ ਕਹਾ ਜਾਂਦਾ ਕੀ ਦੇਖਿਆ ਹੀ ਰੈਸਟੋਰੈਂਟ ਦੇ ਵਿੱਚ ਆ ਗਿਆ ਦੇਖੋ ਜੀ ਗੁਰੂ ਘਰ ਗੁਰੂ ਰਾਮਦਾਸ ਪਾਸ਼ਾ ਜੀ ਨਗਰੀ ਆ ਇੱਥੇ ਸੰਗਤ ਦਰਸ਼ਨ ਵਦਾਰੇ ਕਰਨ ਆਉਂਦੇ ਆ ਇਹ ਜਿਹੜਾ ਮੇਨ ਰਸਤਾ ਕਾਲੀ ਫੂਲਾ ਸਿੰਘ ਗੁਰਜੀ ਤੋਂ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ ਉਹ ਰਸਤੇ ਦੀ ਹਾਜ ਦੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ ਪੀਜ਼ਾ ਕਿੰਗ ਤੇ ਪਰੌਂਠਾ ਸਿੰਘ ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਨਯੋਗ ਕੰਮ ਕੀਤਾ ਇਹਨਾਂ ਨੇ ਕਿ ਦੇਖੋ ਹੋਰ ਵੀ ਬੜੇ ਨਾਮ ਆ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ ਹਾਂ ਬੜੇ ਨਾਮ ਬੜੇ ਤਰ੍ਹਾਂ ਦੇ ਚੀਜ਼ਾਂ ਹੋ ਗਈਆਂ ਨੇ ਦੁਨੀਆ ਦੇ ਵਿੱਚ ਤੁਸੀਂ ਹੋਰ ਨਾਮ ਰੱਖ ਲਓ ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸਕਾਰ ਨੇ ਆਏ ਆ ਆਪਾਂ ਇਹ ਚੀਜ਼ਾਂ ਨੂੰ ਕੋਈ ਨਹੀਂ ਕੋਈ ਗਿਲਵਾਨੀ ਸਾਨੂੰ ਕਿ ਬਾਹਰੋਂ ਆ ਕੇ ਕੰਮ ਕਰਦੇ ਆ ਕਰੀ ਜਾਣ ਸੱਤਿਆ ਚੜ੍ਹਦੀ ਕਲਾ ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਮ ਨੂੰ ਟਾਰਗੇਟ ਨਾ ਕੀਤਾ ਜਾਵੇ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ ਉਹ ਵੀ ਗੁਰਸਿੱਖ ਵੀਰ ਆਂਦਾ ਮੈਂ ਸਿੰਘ ਆਂ ਪੱਗਾਂ 'ਚ ਸਿਰਫ ਸੌਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਚ ਗੁਰਗੋਮਸੇ ਪਾਸ਼ਾ ਨੇ ਕਿਡਾ ਤੱਕ ਤੁਹਾਨੂੰ ਰਤਪਾ ਦਿੱਤਾ ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ ਆਪਣੇ ਤੁਸੀਂ ਕੇਸ ਕਟਾਈ ਜਾਂਦੇ ਤੇ ਨਾਂ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ ਉਹ ਨਹੀਂ ਚੰਗਾ ਲੱਗਦਾ ਆਪਾਂ ਇਹ ਜੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰੇ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਆਪਾਂ ਨਾਂ ਚੇਂਜ ਕਰੀਏ ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ ਜੇ ਦੋ ਦਿਨ ਬੋਰਡ ਪਾੜੇ ਬਾਕੀ 100 ਤੋਂ ਪਲੱਸ ਬੋਰਡ ਜਿਨ੍ਹਾਂ ਦਾ ਨਾਂ ਨਾ ਮੈਂਸ਼ਨ ਹੈ ਬਾਕੀ ਲੋਗੋ ਬਣਾਏ ਉਹ ਕਹਿੰਦੇ ਕਿ ਸ਼ਾਮ ਦੇ ਕਰ ਆਪਾਂ ਚੇਂਜ ਕਰ ਦਾਂਗੇ ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋ ਦੇਖੋ ਸਾਰੇ ਆਪਾਂ ਵੀਰ ਭਰਾ ਆ ਪੰਜਾਬ ਦੀ ਨਗਰੀ ਆ ਅੰਮ੍ਰਿਤਸਰ ਸਾਹਿਬ ਦੀ ਨਗਰੀ ਸਾਰੇ ਹਾਲ ਮਿਲ ਕੇ ਰਹੀਏ ਇਹੋ ਬੇਨਤੀ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਨੀ ਅੱਜ ਕਿੱਥੇ ਆਦਰਾ ਜੀ ਇਹ ਆਪਣਾ ਦਰਬਾਰ ਸਾਹਿਬ ਲੱਗੇ ਪਾਰਕਿੰਗ ਲੱਗੇ ਆਂ ਜੀ ਕੀ ਨਾਮ ਰੱਖਿਆ ਗਿਆ ਸੀ ਤੁਹਾਡਾ ਪੀਜ਼ਾ ਕਿੰਗ ਪਰਾਟਾ ਸਿੰਘ ਤੇ ਇਹਨਾਂ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ ਉਹਨਾਂ ਤੋਂ ਮਾਫੀ ਵੀ ਮੰਗੂਗੀ ਦੇ ਨਾਮ ਹਟਾ ਵੀ ਦਿੱਤਾ ਜੇ ਤੁਸੀਂ ਤੁਹਾਡਾ ਰਹਿ ਕੇ ਹੈ ਕਿਨ ਦੇ ਵੱਲੋਂ ਗਿਆ ਹੀ ਹੈ ਜਿਹਦੇ ਓਨਰ ਨੇ ਉਹ ਸਾਰੇ ਬਾਹਰ ਨੇ ਸੋਨਰ ਕਿੱਥੇ ਹੈ ਜੀ ਤੁਹਾਡੇ ਨਾਲ ਉਹ ਬਾਹਰ ਨੇ ਆਸਟ੍ਰੇਲੀਆ ਸੀ ਅੱਛਾ ਜੀ ਤਾਂ ਉਹਨਾਂ ਦੇ ਵੱਲੋਂ ਲੋਕ ਪੀਟਾ ਗਿਆ ਸਾਰਾ ਉਹਨਾਂ ਦੇ ਵੱਲੋਂ ਨਾਮ ਬਾਰੇ ਸਾਰੇ ਆ ਹੁਣ ਤੁਹਾਨੂੰ ਕਿੰਨੇ ਵਜੇ ਨਿਕ ਟਾਈਮ ਦਿੱਤਾ ਗਿਆ ਜਿੱਥੇ ਪੰਜ ਵਜੇ ਠੀਕ ਆ ਗਿਆ ਨਾਮ ਲਵਾ ਗਏ ਕੀ ਨਾਮ ਹਟਾ ਦਿਓ ਤੇ ਆਪਾਂ ਸ਼ਾਮ ਤੱਕ ਨਾਮ ਸਾਰਾ ਚੇਂਜ ਕਰ ਦੇਣਾ ਸਿੰਘ ਜੀ ਤੇ ਵੀ ਲੱਗੇਗਾ ਤਾਂ ਹੁਣ ਕੀ ਨਾਮ ਰੱਖਾਇਆ ਜਾ ਰਿਹਾ ਤੁਹਾਡੇ ਲੋ ਆਪਾਂ ਕਿੰਗ ਹੀ ਰੱਖਾਂਗੇ ਅੱਛਾ ਜੀ ਪਰਾਠਾ ਕਿੰਗ ਸਿੰਘ ਘਟਾ ਕੇ ਕਿੰਗ ਜੀ ਜੀ